ਅੱਜ ਆਈਟੀਆਈ ਨਵਾਂਸ਼ਹਿਰ ਵਿਖੇ ਮਾਨਯੋਗ ਅਸ਼ੋਕ ਕਪੂਰ, ਜੱਜ ਸਾਹਿਬਾਨ ਨਵਾਂਸ਼ਹਿਰ, ਉਹਨਾਂ ਨਾਲ ਮਿਲਣ ਦਾ ਮੌਕਾ ਮਿਲਿਆ। ਉਹ ਹਰ ਰੋਜ਼ ਆਈਟੀਆਈ ਨਵਾਂਸ਼ਹਿਰ ਸ਼ਾਮ ਨੂੰ ਸੈਰ ਕਰਨ ਆਉਂਦੇ ਹਨ ਅਤੇ ਉਹਨਾਂ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ ਔਰ ਉਹਨਾਂ ਨੂੰ ਪੁੱਛਿਆ ਗਿਆ ਕਿ ਸਰ, ਤੁਹਾਨੂੰ ਕਿਵੇਂ ਲੱਗਦਾ, ਨਵੇਂ ਪ੍ਰਿੰਸੀਪਲ ਆਉਣ ਤੋਂ ਬਾਅਦ ਕੀ ਕੀ ਸੁਧਾਰ ਹੋਇਆ? ਉਹਨਾਂ ਨੇ ਵਿਸਥਾਰ ਨਾਲ ਗੱਲਬਾਤ ਕੀਤੀ ਅਤੇ ਅੰਦਰ ਜੋ ਸਫਾਈਆਂ ਚੱਲ ਰਹੀਆਂ ਹਨ, ਉਹਦੇ ਬਾਰੇ ਵੀ ਤੁਹਾਨੂੰ ਦਿਖਾਉਂਦੇ ਹਾਂ। ਜੱਜ ਸਾਹਿਬਾਨ ਨੇ ਪ੍ਰਿੰਸੀਪਲ ਦਫ਼ਤਰ ਪਹੁੰਚ ਕੇ ਪ੍ਰਿੰਸੀਪਲ ਸਾਹਿਬ ਨੇ ਪਹਿਲਾਂ ਉਹਨਾਂ ਨੂੰ ਬੁੱਕਾ ਦਿੱਤਾ, ਕਿਉਂਕਿ ਇੱਕ ਪ੍ਰਾਊਡ ਫੀਲ ਹੁੰਦਾ ਜਦੋਂ ਅਸੀਂ ਇੱਕ ਇਸ ਤਰ੍ਹਾਂ ਦੀ ਸ਼ਖਸੀਅਤ ਨੂੰ ਮਿਲਦੇ ਹਾਂ ਜਿਹੜੀ ਸ਼ਖਸੀਅਤ ਸਾਡੇ ਜ਼ਿਲ੍ਹੇ ਲਈ ਫੈਸਲੇ ਸੁਣਾਉਂਦੀ ਹੈ। ਉਹ ਜੱਜ ਸਾਹਿਬਾਨ ਸ਼੍ਰੀਮਾਨ ਅਸ਼ੋਕ ਕਪੂਰ ਜੀ, ਜਿਹੜੇ ਬਹੁਤ ਹੀ ਪਰਸਨੈਲਿਟੀ ਵਾਲੇ ਔਰ ਉਹਨਾਂ ਦਾ ਸੁਭਾਅ ਬਹੁਤ ਵਧੀਆ, ਉਹਨਾਂ ਨਾਲ ਤੁਸੀਂ ਰੂਬਰੂ ਹੋਣਾ ਹੈ। ਸੋ ਮੈਨੂੰ ਵੀ ਪ੍ਰਾਊਡ ਫੀਲ ਹੁੰਦਾ ਕਿਉਂਕਿ ਐਸੀ ਮਹਾਨ ਸ਼ਖਸੀਅਤ ਨੂੰ ਮਿਲ ਕੇ ਬਹੁਤ ਕੁਝ ਸਿੱਖਦੇ ਹਾਂ। ਉਹਨਾਂ ਨੇ ਮੈਨੂੰ ਵੀ ਆਸ਼ੀਰਵਾਦ ਦਿੱਤਾ ਅਤੇ ਉਹਨਾਂ ਕੋਲੋਂ ਪਾਵਰ ਲੈ ਕੇ ਤਨਦੇਹੀ ਨਾਲ ਕੰਮ ਕਰਨ ਦੀ ਜੋ ਮੈਨੂੰ ਉਹਨਾਂ ਨੇ ਬਲ ਬਖਸ਼ਿਆ, ਉੱਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰੂੰਗਾ। ਸੋ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਆਈਟੀਆਈ ਨਵਾਂਸ਼ਹਿਰ, ਜਿੱਥੇ ਸਫਾਈਆਂ ਦਾ ਕੰਮ ਚੱਲ ਰਿਹਾ ਹੈ। ਟਰੈਕਟਰ ਲੱਗੇ ਹੋਏ ਹਨ, ਪਾਰਕਾਂ ਬਣੀਆਂ ਹੋਈਆਂ ਹਨ, ਰੰਗ ਰੋਗਨ ਹੋ ਰਿਹਾ ਹੈ, ਹਲੇ ਬਹੁਤ ਕੁਛ ਹੋਣਾ ਬਾਕੀ ਹੈ। ਤੁਹਾਨੂੰ ਮਿਲਾਉਂਦੇ ਹਾਂ ਅੰਦਰਲੇ ਸਟਾਫ ਨਾਲ। ਹੈਪੀ ਮਨੋਜ ਸਰ, ਜਿਨ੍ਹਾਂ ਨੇ ਕਈ ਦਿਨ ਤੋਂ ਸਫਾਈ ਅਭਿਆਨ, ਪੂਰੇ ਸਟਾਫ ਮੈਂਬਰ, ਐਨ ਐਸ ਐਸ ਦੇ ਪ੍ਰੋਗਰਾਮ ਅਫਸਰ ਜਤਿੰਦਰ ਕਾਟਲ ਜੀ, ਰਜਿੰਦਰ ਕੁਮਾਰ ਜੀ, ਸੁਰਿੰਦਰ ਜੀ ਸਿੰਘਾ ਜੀ, ਅਜੇ ਕੁਮਾਰ ਜੀ, ਪਰਮਿੰਦਰ ਜੀਤ ਜੀ, ਦੇਵ ਮਿੱਤਰ ਜੀ, ਰਣਜੀਤ ਵਰਮਾ ਜੀ, ਮਨੋਹਰ ਲਾਲ ਜੀ, ਬਹੁਤ ਸਾਰਾ ਸਟਾਫ, ਸਪਨਾ ਪ੍ਰਿਹਾਰ, ਜੋਤੀ ਵੈਦ, ਹਰਬੰਸ ਲਾਲ, ਕੁਲਭੂਸ਼ਣ, ਰਮੇਸ਼ ਕੁਮਾਰ, ਸਾਰੇ ਤਨੋ ਮਨੋ ਧਨੋ ਲੱਗੇ ਹੋਏ ਹਨ। ਮੈਂ ਕਈ ਵਾਰੀ ਨਾ ਹੋ ਸਕਦਾ ਭੁੱਲ ਗਿਆ ਹੋਵਾਂ। ਮੈਡਮ ਹਰਮਿੰਦਰ ਕੌਰ, ਸਾਰਿਆਂ ਦਾ ਬੜਾ ਸਹਿਯੋਗ ਹੈ। ਸਾਰਾ ਸਟਾਫ ਰੱਬ ਵਰਗਾ। ਅਤੇ ਆਓ ਚੱਲਦੇ ਹਾਂ ਆਈਟੀਆਈ ਨਵਾਂਸ਼ਹਿਰ ਅਤੇ ਦੇਖਦੇ ਹਾਂ ਸਫਾਈ ਅਭਿਆਨ ਅਤੇ ਪ੍ਰਿੰਸੀਪਲ ਸਾਹਿਬ ਨਾਲ ਕੀ ਗੱਲਬਾਤ ਹੋਈ ਜੱਜ ਸਾਹਿਬਾਨ ਦੀ ਅਤੇ ਹੈਪੀ ਮਨੋਜ ਸਰ ਨੇ ਸਫਾਈ ਅਭਿਆਨ ਬਾਰੇ ਆਪਣੇ ਕੀ ਵਿਊ ਦਿੱਤੇ। ਆਓ ਚੱਲਦੇ ਹਾਂ ਆਈਟੀਆਈ ਨਵਾਂਸ਼ਹਿਰ। ਕੁਛ ਬੱਚਿਆਂ ਵੱਲੋਂ ਵੀ ਸਫਾਈ ਅਭਿਆਨ ਨੂੰ ਲੈ ਕੇ ਬੜਾ ਉਤਸ਼ਾਹ ਸੀ, ਉਹਨਾਂ ਨੇ ਵੀ ਆਪਣੇ ਬਿਆਨ ਦਰਜ ਕਰਾਏ। ਚਲੋ ਆਓ ਚੱਲੇ ਆਈਟੀਆਈ ਨਵਾਂਸ਼ਹਿਰ, ਜਿੱਥੇ ਨਵੇਂ ਪ੍ਰਿੰਸੀਪਲ ਸ਼੍ਰੀ ਓਮਕਾਰ ਸਿੰਘ ਸ਼ੀਮਾਰ ਨੇ ਸਫਾਈ ਅਭਿਆਨ ਛੇੜਿਆ ਹੋਇਆ ਹੈ ਅਤੇ ਅਜੇ ਹੋਰ ਬਹੁਤ ਸਾਰੇ ਕੰਮ ਕਰਨੇ ਬਾਕੀ ਹਨ। ਸੁਣਦੇ ਹਾਂ ਉਹਨਾਂ ਦੀਆਂ ਗੱਲਾਂ ਬਾਤਾਂ ਅਤੇ ਚੱਲਦੇ ਹਾਂ ਸਰਕਾਰੀ ਆਈਟੀਆਈ ਨਵਾਂਸ਼ਹਿਰ, ਜਿੱਥੇ ਇੱਕ ਅਲੱਗ ਤਰ੍ਹਾਂ ਦਾ ਸਫਾਈ ਅਭਿਆਨ ਚੱਲ ਰਿਹਾ ਹੈ। ਆਓ ਚੱਲੀਏ ਆਈਟੀਆਈ ਨਵਾਂਸ਼ਹਿਰ।
ਪੁੱਤਰ
ਸਾਰਾ ਹੀ ਬਾਹ ਮਾਰਿਆ ਜੀ ਇੱਧਰ।
ਆ ਦੇਖੋ ਜੀ, ਆਈਟੀਆਈ ਦੀ ਬੈਕ ਸਾਈਡ ਤੇ ਬੜਾ ਖਲਾਰਾ ਪਿਆ ਸੀਗਾ, ਜੰਗਲ ਸੀਗਾ। ਅਸੀਂ ਪਿਛਲੇ ਕਈ ਦਿਨ ਤੋਂ ਰੁਝਾਨ ਛੇੜਿਆ ਹੋਇਆ। ਇਹ ਬੂਟੇ ਸਾਰੇ ਪੱਟ ਕੇ ਇਹਨੂੰ ਪੱਧਰਾ ਕਰ ਰਹੇ ਆ। ਟਰੈਕਟਰ ਫਰਵਾਇਆ ਗਿਆ, ਜੰਗਲਾਤ ਮਹਿਕਮਾ ਵੀ ਆ ਰਿਹਾ ਆ। ਮੈਂ ਤੁਹਾਡੀ ਗੱਲ ਕਰਾਣਾ ਹੈਪੀ ਮਨੋਜ ਸਰ, ਪਿਛਲੇ ਕਈ ਦਿਨ ਤੋਂ ਲੱਗੇ ਹੋਏ। ਸਰ, ਆਈਟੀਆਈ ਦਾ ਬਹੁਤ ਬੁਰਾ ਹਾਲ ਤੁਹਾਨੂੰ ਪਤਾ ਹੀ ਆ।
ਹਾਂਜੀ ਸਰ।
ਸੱਤ ਤਰੀਕ ਤੋਂ ਤੁਹਾਡੇ ਪ੍ਰਿੰਸੀਪਲ ਨੇ ਜੁਆਇਨ ਕੀਤਾ ਤੇ ਤੁਸੀਂ ਮਾੜਾ ਚਾਨਣਾ ਪਾਓ ਵੀ ਕੀ ਕੁਝ ਹੋ ਚੁੱਕਾ ਤੇ ਹਲੇ ਕੀ ਕੀ ਹੋਣੇ ਵਾਲਾ।
ਸਰ, ਬੇਸਿਕਲੀ ਨਾ ਸਾਰੇ ਪਾਸੇ ਜੰਗਲ ਜੰਗਲ ਦੀ ਸ਼ੇਪ ਲੈ ਚੁੱਕਿਆ ਸੀ ਵਰਕਸ਼ਾਪ ਦਾ ਬੈਕ ਸਾਈਡ ਏਰੀਆ, ਤੇ ਉੱਥੇ ਦੀ ਸਫਾਈ ਵਾਸਤੇ ਫਿਰ ਪ੍ਰਿੰਸੀਪਲ ਸਰ ਨੇ ਜਦੋਂ ਆਰਡਰ ਕੀਤੇ ਵੀ ਸਫਾਈ ਕਰਾਉਣੀ ਬੱਚਿਆਂ ਨਾਲ ਮਿਲ ਕੇ, ਤੇ ਬੱਚਿਆਂ ਨਾਲ ਲਗਾ ਕੇ, ਨਾਲ ਟਰੈਕਟਰ ਲਗਾ ਕੇ, ਉਹਦੇ ਨਾਲ ਬਹੁਤ ਜ਼ਿਆਦਾ ਗੰਦਾ ਹਾ- ਗੰਦੀ ਹਾਲਤ ਸੀ, ਤੇ ਕਾਫੀ ਮਿਹਨਤ ਦੇ ਬਾਅਦ 'ਚੋਂ ਬੱਚਿਆਂ ਨੇ ਅੱਜ ਸਾਡੇ ਸਾਹਮਣੇ ਦੇਖਣ ਵਾਸਤੇ ਬੜਾ ਸੋਹਣਾ ਗਰਾਊਂਡ ਤਿਆਰ ਹੋ ਗਿਆ, ਜਿਹਦੇ ਵਿੱਚ ਕਈ ਚੀਜ਼ਾਂ ਦੇ ਵਰਤਿਆ ਜਾ ਸਕਦਾ, ਬੱਚਿਆਂ ਦੇ ਖੇਲਣ ਵਾਸਤੇ ਗਰਾਊਂਡ ਵਰਤਿਆ ਜਾ ਸਕਦਾ ਇਹਦੇ ਵਿੱਚੋਂ।
ਹੂੰ
ਤੇ ਅਗਰ ਜਿੱਦਾਂ ਹੋਸਪਿਟੈਲਿਟੀ ਟ੍ਰੇਡ ਚੱਲਦਾ ਸਾਡੇ ਵਿੱਚ, ਕੋਈ ਉਹਨਾਂ ਦਾ ਰਾਅ ਮਟੀਰੀਅਲ ਬਣਾਉਣਾ ਤਾਂ ਇੱਥੋਂ ਅੰਦਰੋਂ ਹੀ ਰਾਅ ਮਟੀਰੀਅਲ ਤਿਆਰ ਕੀਤਾ ਜਾ ਸਕਦਾ ਜੀ। ਇਹ ਸਰ ਦੀ ਇੱਕ ਚੰਗੀ ਸੋਚ ਦੇ ਕਰਕੇ ਇੱਦਾਂ ਪੋਸੀਬਲ ਹੋਇਆ, ਅਦਰਵਾਈਜ਼ ਇੱਥੇ ਪਹਿਲਾਂ ਵੀ ਸਮਾਂ ਸੀ ਵੀ ਨਹੀਂ ਪਰ ਹੁੰਦੀ ਸੀ ਚੀਜ਼ਾਂ ਇਹ।
ਇਹਦੇ ਲਈ ਜਿਹੜੀ ਤੁਸੀਂ ਐਫਰਟ ਕਰ ਰਹੇ ਆ, ਖਰਚਾ ਕਿੱਦਾਂ ਮਤਲਬ ਮੈਨੇਜ ਹੋ ਰਿਹਾ ਹੈ ਸਾਰਾ?
ਫਿਲਹਾਲ ਤਾਂ ਸਰ ਹਾਲੇ ਤਾਂ ਆਪਣੇ ਲੈਵਲ ਤੇ ਹੀ ਖਰਚਾ ਬੱਚੇ ਬੱਚਿਆਂ ਤੋਂ ਜਾਂ ਬੱਚਿਆਂ ਤੋਂ ਤਾਂ ਨਹੀਂ ਲਿਆ ਜਾ ਰਿਹਾ, ਸਟਾਫ ਆਪਣੇ ਲੈਵਲ ਤੇ ਪੈਸੇ ਇਕੱਠੇ ਕਰਕੇ ਕਰ ਰਿਹਾ ਮੈਨੇਜ। ਅਗਰ ਕੋਈ ਦਾਨੀ ਸੱਜਣ ਇਹਦੇ ਵਾਸਤੇ ਸਾਥ ਦੇਣਾ ਚਾਹੇ ਤਾਂ ਉਹ ਵੀ ਜ਼ਰੂਰ ਅ, ਸੰਸਥਾ ਮੁਖੀ ਨਾਲ ਸੰਪਰਕ ਕਰ ਸਕਦਾ ਹੈ।
ਬਿਲਡਿੰਗ ਦੇ ਬੈਕ ਸਾਈਡ ਦੇ ਉੱਤੇ ਹਲੇ ਕਾਫੀ ਕੁਛ ਆ, ਜੰਗਲਾਤ ਵਿਭਾਗ ਵੀ ਆ ਰਿਹਾ, ਕਿਉਂਕਿ ਉਹਨਾਂ ਨੇ ਆਪਣੇ ਸਿਰ ਜ਼ਿੰਮੇਵਾਰੀ ਲਈ ਆ। ਪ੍ਰਿੰਸੀਪਲ ਸਾਹਿਬ ਨੇ ਲਿਖ ਕੇ ਭੇਜਿਆ ਸੀ ਜੰਗਲਾਤ ਨੂੰ ਕਿ ਸਾਡੇ ਆਲੇ ਦੁਆਲੇ ਘਰ ਜਿਹੜੇ ਆ ਉਹ ਵੀ ਪਰੇਸ਼ਾਨ ਹੋ ਰਹੇ ਆ, ਅ, ਜਿਹੜੇ ਸੱਪ ਵਗੈਰਾ ਉੱਪਰ ਚੜ੍ਹਦੇ ਆ, ਮੱਛਰ ਬਹੁਤ ਆ, ਉਹਨਾਂ ਵੱਲੋਂ ਲਿਖ ਕੇ ਆਇਆ ਸੀ।
ਹਾਂਜੀ।
ਤੇ ਜੰਗਲਾਤ ਵਿਭਾਗ ਨੂੰ ਲੈਟਰ ਨਿਕਲ ਚੁੱਕਾ, ਉਹ ਵੀ ਨਿਸ਼ਾਨਦੇਹੀ ਕਰਨ ਆ ਰਹੇ ਆ। ਸਰਕਾਰੀ ਤੌਰ ਤੇ ਸਾਰਾ ਕੰਮ ਹੋਏਗਾ। ਤੇ ਤੁਸੀਂ ਅ, ਕਿੱਦਾਂ ਲੱਗਦਾ ਤੁਹਾਨੂੰ ਅੱਗੇ ਨਾਲੋਂ ਕੀ ਤਬਦੀਲੀ ਆ ਰਹੀ ਆ?
ਸਰ ਦੇਖੋ, ਅਗਰ ਕੋਈ ਚੰਗੇ ਕੰਮ ਹੋ ਰਹੇ ਤਾਂ then ਅਗਰ ਸਫਾਈ ਹੋ ਰਹੀ ਹੈ, ਸਫਾਈ ਦੇ ਨਾਲ ਖੁਦਾਈ ਹੈ, ਉਹਦੇ ਨਾਲ ਚੰਗਾ ਤਾਂ ਹੋ ਹੀ ਰਿਹਾ ਬੱਚਿਆਂ ਵਾਸਤੇ ਵੀ ਤੇ ਆਪਣੇ ਵਾਸਤੇ ਵੀ। ਜਿੱਥੇ ਅਸੀਂ ਕੰਮ ਕਰਨਾ ਉਹ ਜਗ੍ਹਾ ਸਾਫ਼ ਸੁਥਰੀ ਹੋਏਗੀ ਤਾਂ ਕੰਮ ਕਰਨ ਦਾ ਮਜ਼ਾ ਆਉਂਦਾ। ਅਦਰਵਾਈਜ਼ ਪਹਿਲਾਂ ਤਾਂ ਬਹੁਤ ਜ਼ਿਆਦਾ ਮੱਛਰ ਵੀ ਸੀ ਤੇ ਬਿਮਾਰੀਆਂ ਦਾ ਫੈਲਣ ਦਾ ਵੀ ਖਤਰਾ ਫੈਲਿਆ ਬਣਿਆ ਰਹਿੰਦਾ ਸੀ। ਬੱਚੇ ਸਾਡੇ ਬਹੁਤ ਜ਼ਿਆਦਾ ਡੇਂਗੂ ਨਾਲ ਵੀ ਪੀੜਤ ਰਹੇ ਨੇ ਤੇ ਉਹਦਾ ਰਿਕਾਰਡ ਸਾਡੇ ਕੋਲ ਅ, ਦਫ਼ਤਰ ਦੇ ਵਿੱਚ ਵੀ ਮੌਜੂਦ ਹੈ ਵੀ ਬੱਚੇ ਬਹੁਤ ਜ਼ਿਆਦਾ ਮੈਡੀਕਲ ਵਾਲੇ ਮੈਡੀਕਲ ਆਉਂਦੇ ਰਹੇ ਸਾਡੇ ਪਿਛਲੇ।
ਓਕੇ। ਬੱਚਿਆਂ ਦੇ ਲਈ ਜਿੱਦਾਂ ਕੋਈ ਫੰਕਸ਼ਨ ਵਗੈਰਾ ਵੀ ਹੋਏ ਆ ਜਾਂ ਕੁਝ ਬੱਚਿਆਂ ਲਈ ਹੋਰ ਅੱਗੇ ਕੀ ਹੋ ਰਿਹਾ?
ਅੱਗੇ ਸਰ ਇੱਕ ਪਲੈਨਿੰਗ ਚੱਲ ਰਹੀ ਹੈ ਵੀ ਬੱਚਿਆਂ ਦੇ ਕੋਲੋਂ ਫੰਕਸ਼ਨ ਕਰਵਾਇਆ ਜਾਵੇ, ਜਿਹਦੇ ਵਿੱਚ ਬੱਚੇ ਹੀ ਸਾਰਾ ਪ੍ਰੋਗਰਾਮ ਅਰੇਂਜ ਕਰਨਗੇ, ਜਿਨ੍ਹਾਂ ਵਿੱਚ ਚਾਹੇ ਉਹ ਡਾਂਸ ਪ੍ਰੋਗਰਾਮ ਹੋਣ, ਚਾਹੇ ਮਿਊਜ਼ਿਕ ਦਾ ਪ੍ਰੋਗਰਾਮ ਹੋਵੇ, ਫਿਰ ਚਾਹੇ ਆਏ ਖੇਡਾਂ ਪ੍ਰਤੀ ਹੋਵੇ, ਆਏ ਜਿਹੜੇ ਗੈਸਟ ਹੈ ਉਹਨਾਂ ਵਾਸਤੇ ਹੋਸਪਿਟੈਲਿਟੀ ਦਾ ਕੰਮ ਹੋਏ, ਸਾਰੇ ਉਹ ਸਾਰੇ ਸਾਰਾ ਬੱਚੇ ਹੀ ਮੈਨੇਜ ਕਰਨਗੇ ਤੇ ਉਹਦੇ ਵਾਸਤੇ ਪਲੈਨਿੰਗ ਚੱਲ ਰਹੀ ਹੈ, ਮੇਬੀ ਥੋੜ੍ਹੇ ਦਿਨਾਂ ਤੱਕ ਉਹ ਵੀ ਆ ਜਾਏਗਾ ਸਾਡੇ ਕੋਲ।
ਹੂੰ ਚਾਹੇ ਖੇਡਾਂ ਪ੍ਰਤੀ ਹੋਵੇ। ਓਕੇ। ਸੱਤ ਤਰੀਕ ਤੋਂ ਜਦੋਂ ਪ੍ਰਿੰਸੀਪਲ ਸਾਹਿਬ ਜੁਆਇਨ ਕੀਤਾ, ਉਸ ਤੋਂ ਬਾਅਦ ਕੋਈ ਫੰਕਸ਼ਨ ਵਗੈਰਾ ਹੋਏ, ਬੱਚਿਆਂ ਨੂੰ ਮੋਟੀਵੇਸ਼ਨ ਜਾਂ ਕੋਈ ਬਾਹਰੋਂ ਸੱਜਣ ਬੁਲਾਏ?
ਡੇਲੀ ਕੋਈ ਨਾ ਕੋਈ ਫੰਕਸ਼ਨ ਇੱਕ ਬੱਚਿਆਂ ਵਾਸਤੇ ਚੱਲਦਾ ਹੀ ਹੈ। ਡੇਲੀ ਦਾ ਡੇਲੀ ਕੋਈ ਨਾ ਕੋਈ ਫੰਕਸ਼ਨ ਹੁੰਦਾ, ਜਿਹਦੇ ਵਿੱਚ ਬੱਚੇ ਵੀ ਇੰਟਰਸਟਡ ਰਹਿੰਦੇ, ਬੱਚੇ ਵੀ ਅ, ਸਿੱਖਦੇ ਨੇ ਨਵੀਆਂ ਨਵੀਆਂ ਚੀਜ਼ਾਂ ਤੇ ਸਿੱਖ ਕੇ ਉਹਨਾਂ ਦੇ ਮੁਤਾਬਕ ਆਪਣੇ ਆਪ ਨੂੰ ਵੀ ਅਪਗ੍ਰੇਡ ਕਰਦੇ ਨੇ।
ਪਿੱਛੇ ਜਿਹੇ ਨਸ਼ਿਆਂ ਦੇ ਖਿਲਾਫ ਹੋਇਆ ਸੀ ਫੰਕਸ਼ਨ, ਉਹ ਤੋਂ ਬਾਅਦ ਬਲੱਡ ਸੈਂਪਲਿੰਗ ਦਾ ਫੰਕਸ਼ਨ ਹੋਇਆ।
ਹਾਂਜੀ ਹਾਂਜੀ। ਹੁਣ ਆਉਣ ਵਾਲੇ ਦਾ।
ਮਾਨਯੋਗ ਲਲਿਤ ਮੋਹਨ ਪਾਠਕ ਬੱਲੂ ਜੀ ਵੀ ਆ ਕੇ ਗਏ ਆ, ਅਤੇ ਹੋਰ ਵੀ ਹਾਲੇ ਪ੍ਰੋਗਰਾਮ ਜਿੱਦਾਂ ਬਲੱਡ ਕੈਂਪ ਤੁਸੀਂ ਲਗਾ ਰਹੇ ਆ, ਅਤੇ ਇਹਦੇ ਵਿੱਚ ਬੱਚਿਆਂ ਦਾ ਰੁਝਾਨ ਕਿੱਦਾਂ ਦਾ ਲੱਗਦਾ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਲੱਡ ਕੈਂਪ ਬਲੱਡ ਕੈਂਪ ਵਾਸਤੇ ਵੀ ਸਰ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹਤ ਨੇ ਬੱਚੇ ਬਲੱਡ ਕੈਂਪ ਵਾਸਤੇ। ਉਹਦੀਆਂ ਹੀ ਤਿਆਰੀਆਂ ਸਮਝ ਲਓ ਵੀ ਜੋ ਸੰਸਥਾ ਦੀ ਸਫਾਈ ਹੋ ਰਹੀ ਹੈ, ਉਹ ਸਾਰਾ ਕੁਝ ਉਹਦਾ ਹਿੱਸਾ ਹੈ ਵੀ ਉਹਨਾਂ ਨੂੰ ਤਾਂ ਇੱਕ ਚੰਗਾ ਚੰਗੀ ਲੁੱਕ ਦਿਖਾਉਣਾ ਚਾਹੁੰਦੇ ਸੰਸਥਾ ਦੀ ਲੋਕਾਂ ਦੇ ਸਾ ਸਮਾਜ ਦੇ ਸਾਹਮਣੇ, ਤਾਂ ਕਿ ਬਾਕੀ ਜਿਹੜੀਆਂ ਅੱਗੇ ਨੂੰ ਸਾਡੀਆਂ ਐਡਮਿਸ਼ਨਾਂ ਵੀ ਚੰਗੀਆਂ ਰਹਿਣ ਅਤੇ ਹੋਰ ਬੱਚੇ ਵੀ ਇੰਸਪਾਇਰ ਹੋ ਕੇ I T I ਵੱਲ ਨੂੰ ਮੁੱਖ ਕਰਨ।
ਤੇਈ ਚੌਵੀ ਦਿਨ ਲਗਭਗ ਹੋਏ ਆ ਹਲੇ, ਸੱਤ ਤਰੀਕ ਤੋਂ ਜੁਆਇਨ ਕੀਤਾ ਪ੍ਰਿੰਸੀਪਲ ਸਾਹਿਬ ਨੇ। ਤੇਈਆਂ ਚੌਵੀ ਦਿਨਾਂ ਦੇ ਵਿੱਚ ਤੁਸੀਂ I T I ਦਾ ਨਕਸ਼ਾ ਸੁਧਾਰਿਆ। ਤੁਹਾਨੂੰ ਮੈਂ ਫਰੰਟ ਸਾਈਡ 'ਤੇ ਵੀ ਲੈ ਕੇ ਜਾਊਂਗਾ। ਇਹ ਬੱਚੇ ਦੇਖੋ ਖੁਦ ਕਰ ਰਹੇ ਆ ਸਾਰਾ, ਇੱਧਰ ਵੀ ਲੱਗੇ ਹੋਏ ਬੱਚੇ। ਤੁਹਾਨੂੰ ਹੁਣ ਦਿਖਾਲਦੇ ਹਾਂ I T I the front side, ਚੱਲਦੇ ਹਾਂ ਉੱਧਰ। ਮੈਂ ਉੱਧਰ ਜਾ ਰਿਹਾ ਸੀ ਫਰੰਟ ਗੇਟ 'ਤੇ, ਰਸਤੇ ਵਿੱਚ I T I ਦਾ ਬੱਚਾ ਵਿਕਰਮ ਮਸ਼ੀਨਿਸਟ ਟ੍ਰੇਡ ਦਾ, ਇਹਨੇ ਖੁਦ ਕਹਿ ਕੇ ਸੇਵਾ ਲਈ ਆ, ਕਹਿੰਦਾ ਤੁਸੀਂ ਮੈਨੂੰ ਤੇਲ ਪਵਾ ਦਿਓ ਅਤੇ ਮੈਂ ਆਪਣਾ ਟਰੈਕਟਰ ਘਰੋਂ ਲੈ ਕੇ ਆਊਂਗਾ। ਇਹ ਬੱਚਾ ਅੱਜ ਘਰੋਂ ਟਰੈਕਟਰ ਲੈ ਕੇ ਆਇਆ, ਇਹਨਾਂ ਆਪਾਂ ਗੱਲ ਕਰਦੇ ਹਾਂ। ਸਰ, ਤੁਸੀਂ ਕੀ ਸੋਚ ਕੇ ਇਹ ਸਫਾਈ ਅਭਿਆਨ ਜੋ ਤੁਹਾਡੇ ਪ੍ਰਿੰਸੀਪਲ ਸਾਹਿਬ ਨੇ ਕਿਹਾ, ਤੁਹਾਡੇ ਜ਼ਿਹਨ 'ਚ ਕੀ ਗੱਲ ਆਈ ਆ ਕਿ ਸਾਨੂੰ I T I ਸਫਾਈ ਕਰਨੀ ਚਾਹੀਦੀ ਹੈ?
ਹਾਂਜੀ ਸਰ, I T I ਦੀ ਨੌ ਸਾਲ ਹੋ ਗਏ, ਇੱਥੇ ਕਿਸੇ ਨੇ ਅੱਜ ਤੱਕ ਸਾਫ਼ ਨਹੀਂ ਕੀਤੀ।
ਹੂੰ।
ਅਤੇ ਉੱਦਣ ਇੱਕ ਸਰ ਆਏ ਸੀ ਆਪਣੇ ਇੱਥੋਂ, ਰਿਟਾਇਰਮੈਂਟ ਹੋਏ ਨੇ, ਅਤੇ ਉਹਨਾਂ ਨੇ ਕਿਹਾ ਸੀ ਕਿ ਨਾ ਮੈਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਰਿਟਾਇਰਮੈਂਟ ਲਈ ਆ, ਮੈਂ I T I ਪੂਰੀ ਸਾਫ਼ ਰੱਖਦਾ ਹੁੰਦਾ ਸੀ।
ਜੀ। ਓਕੇ।
ਅਤੇ ਅਸੀਂ ਚਲੋ ਸਟੂਡੈਂਟਸ ਜਿਹੜੇ ਬੈਠੇ ਸੁਣਦੇ ਸੀ, ਅਤੇ ਮੇਰੇ ਮਨ ਵਿੱਚ ਆਇਆ ਕਿ ਅਸੀਂ ਹੁਣ ਜੋ ਮਰਜ਼ੀ ਹੋ ਜਾਵੇ I T I ਸਾਫ਼ ਕਰਕੇ ਹੀ ਰਹਿਣੀ ਹੈ।
ਜੀ। ਅੱਛਾ, ਪ੍ਰਿੰਸੀਪਲ ਸਾਹਿਬ ਵੱਲੋਂ ਤੁਹਾਨੂੰ ਕੀ ਹੈਲਪ ਆ? ਮਤਲਬ ਤੁਸੀਂ ਜਿੱਦਾਂ ਇੱਕ ਸਟੂਡੈਂਟ, ਉਹ ਸਿੱਖਿਆਰਥੀ ਹੋ ਇੱਥੇ, ਤੁਹਾਨੂੰ ਕੋਈ ਹੱਲਾਸ਼ੇਰੀ ਜਿੱਦਾਂ ਕਿੱਦਾਂ ਇਹ ਆਪਣੇ ਤੌਰ 'ਤੇ ਤੁਸੀਂ ਪ੍ਰਿੰਸੀਪਲ ਸਾਹਿਬ ਨੇ ਕਿਹਾ, ਸਟਾਫ ਨੇ ਕਿਹਾ, ਜਾਂ ਤੁਹਾਨੂੰ ਕਿੱਦਾਂ ਅੰਦਰੋਂ ਮੋਟੀਵੇਸ਼ਨ ਮਿਲੀ ਹੈ?
ਹਾਂਜੀ ਹਾਂਜੀ। ਮੋਟੀਵੇਸ਼ਨ ਹੀ ਮਤਲਬ ਕਿ ਜਦੋਂ ਸਾਥ ਹੋਵੇ ਫਿਰ ਤਾਂ ਸਾਰੇ ਹੀ ਕੰਮ ਹੋ ਜਾਂਦੇ ਆ ਜੀ।
ਓਕੇ।
ਮਤਲਬ ਕਿ ਸਾਰਿਆਂ ਨੇ ਸਾਥ ਦਿੱਤਾ ਜੀ, ਸਟੂਡੈਂਟ ਨੇ ਵੀ ਦਿੱਤਾ, ਸਾਰਿਆਂ ਨੇ, ਆਪਾਂ ਵੀ ਦਿੱਤਾ ਜੀ। ਮਤਲਬ ਕਿ ਜੇ ਆਪਾਂ ਕੰਮ ਜਿਹੜਾ ਸੋਚ ਲਿਆ, ਫਤਿਹ ਕਰਕੇ ਹੀ ਛੱਡਣਾ ਜੀ।
ਕਹਿੰਦੇ ਜਿੱਥੇ ਸਫਾਈ ਉੱਥੇ ਖੁਦਾਈ।
ਹਾਂਜੀ ਹਾਂਜੀ।
ਪ੍ਰਿੰਸੀਪਲ ਸਾਹਿਬ ਦਾ ਇਹ ਜਿਹੜਾ ਮਿਸ਼ਨ ਸਟਾਰਟ ਹੋਇਆ, ਸੱਤ ਤਰੀਕ ਤੋਂ ਜੁਆਇਨ ਕੀਤਾ ਉਹਨੇ, ਅਤੇ ਤੁਸੀਂ ਉਹਨਾਂ ਦੇ ਕੰਮਾਂ ਤੋਂ ਸੰਤੁਸ਼ਟ ਹੈ? ਅੱਗੇ ਬਹੁਤ ਕੁਝ ਹੋਏਗਾ ਹਾਲੇ ਪ੍ਰਿੰਸੀਪਲ ਪ੍ਰਿੰਸੀਪਲ ਸਾਹਿਬ ਸਹੀ ਦਿਸ਼ਾ ਵਿੱਚ ਜਾ ਵੱਲ ਜਾ ਰਹੇ ਆ?
ਹਾਂਜੀ ਹਾਂਜੀ, ਹੋਊਗਾ ਜੀ, ਬਿਲਕੁਲ। ਹਾਂਜੀ ਹਾਂਜੀ, ਸਹੀ ਗੱਲ ਜਾ
ਬੱਚਿਓ, ਤੁਸੀਂ ਵੀ ਬੜੇ ਜੱਦੋ-ਜਹਿਦ ਨਾਲ ਲੱਗੇ ਹੋਏ ਆ। ਮੈਂ ਚਾਹੁੰਦਾ ਵੀ ਤੁਸੀਂ ਵੀ ਦੱਸੋ, ਜਿਹੜਾ I T I ਸਫਾਈ ਦਾ ਅਭਿਆਨ ਹਲੇ ਫਿਲਹਾਲ ਚੱਲਦਾ, ਆਪਾਂ ਸਟੱਡੀ ਵੱਲ ਨੂੰ ਵੀ ਹੋਣਾ, ਹਲੇ ਹੋਰ ਬਹੁਤ ਸਾਰੇ ਕੰਮ ਹੋਣੇ ਵਾਲੇ, ਪਾਰਕ ਆ, ਗੇਟ ਆ, ਆਪਣੀ ਗਰਾਊਂਡ ਆ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ। ਨਹੀਂ, ਬਸ ਸਹੀ ਹੈ ਜੀ, ਇੱਦਾਂ ਕਿਆਰੀਆਂ ਵਧੀਆ ਲੱਗਦੇ ਜੀ, I T I ਸੋਹਣੀ ਲੱਗਦੀ ਹੈ ਜੀ।
ਅੱਛਾ।
ਦੇਖਣ ਨੂੰ ਵਧੀਆ ਲੱਗਦੀ, ਜਿੱਦਣ ਆਏ ਸੀਗੇ ਉੱਦਣ ਕਾਫੀ ਭੰਗ ਭੁੰਗ ਜਿਹੀ ਸੀਗੀ, ਦਰਖਤ ਜਿਹੇ ਹੋਏ ਸੀਗੇ, ਹੁਣ ਸੋਹਣੀ ਲੱਗਦੀ।
ਅੱਛਾ। ਅੱਗੇ ਨਾਲੋਂ ਆਨੰਦ ਆਉਂਦਾ ਕੁਛ ਕੰਮ ਕਰਨ ਦਾ?
ਬਹੁਤ ਜੀ, ਕੰਮ ਕਰਨ ਦਾ ਜੀ ਬਹੁਤ ਨਜ਼ਾਰਾ ਜੀ, ਪ੍ਰਿੰਸੀਪਲ ਸਰਾਂ ਦਾ ਬਹੁਤ ਯੋਗਦਾਨ।
ਠੀਕ ਹੈ। ਪੜ੍ਹਾਈ ਪੜ੍ਹਾਈ ਦੇ ਮੁਤੱਲਕ ਕੋਈ ਤੁਹਾਨੂੰ ਪ੍ਰੋਬਲਮ?
ਨਹੀਂ ਜੀ ਨਹੀਂ।
ਸਹੀ ਚੱਲ ਰਿਹਾ?
ਅੱਗੇ ਅੱਗੇ ਆਪਾਂ ਉਧਰ ਪਾਰਕਾਂ ਵੀ ਬਣ ਰਹੀਆਂ, ਫਰੰਟ ਗੇਟ ਵੀ ਬਣ ਰਿਹਾ, ਸਾਰੀਆਂ ਸਫਾਈਆਂ ਹੋ ਰਹੀਆਂ।
ਵੀ ਵਧੀਆ ਜੀ। ਹਾਂਜੀ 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 ਹਾਂਜੀ।
ਤੇ ਹੋਰ ਹੋਰ ਤੁਸੀਂ I T ਦੇ ਭਲਾਈ ਲਈ ਕੀ ਕਹਿਣਾ ਚਾਹੋਗੇ?
ਹੋਰ ਕੁਛ ਨਹੀਂ ਜੀ, ਬਸ ਸਫਾਈ ਕਰ ਸਕਦੇ ਅਸੀਂ ਤਾਂ ਇੰਨਾ ਕਰ ਸਕਦੇ ਜੀ।
ਓਕੇ ਓਕੇ। ਕਿਹੜੀ ਕਲਾਸ ਤੁਹਾਡੀ?
ਜਿੱਦਾਂ ਪ੍ਰਿੰਸੀਪਲ ਸਰ ਫੂਡ ਪ੍ਰੋਡਕਸ਼ਨ ਜੀ।
Food production. ਕੀ ਨਾਂ ਤੁਹਾਡਾ?
ਸਾਡਾ ਸਰ ਦਿਲਪ੍ਰੀਤ।
ਦਿਲਪ੍ਰੀਤ।
ਹਰਨੇਤ ਜੀ।
ਤੁਹਾਡਾ ਜੀ?
ਜਸਮੀਨ।
ਕਿਵੇਂ ਲੱਗਦਾ ਤੁਹਾਨੂੰ?
ਠੀਕ ਹੈ ਜੀ।
ਵਧੀਆ ਲੱਗਦਾ?
ਹਾਂਜੀ ਹਾਂਜੀ।
ਹੋਰ ਸੇਵਾ ਕਰਨੀ ਹਲੇ?
ਹਾਂਜੀ, ਕਰਨ ਕਰੂੰਗੇ।
ਕਿਉਂਕਿ ਜਿਹੜੀ ਸੇਵਾ ਆ ਉਹ ਕਦੇ ਮੁੱਕਦੀ ਨਹੀਂ ਹੁੰਦੀ, ਨਾ ਕਰੋ ਤਾਂ ਰੁਕਦੀ ਨਹੀਂ ਹੁੰਦੀ।
ਹਾਂਜੀ। ਜਿੰਨਾ ਚਿਰ I T I ਹੈਗਾ ਜੀ, ਜਿੰਨਾ ਚਿਰ ਹੈਗਾ ਜੀ ਸਾਲ ਡੇਢ ਸਾਲ ਆਪਾਂ ਸਫਾਈ ਕਰਾਂਗੇ ਜੀ, ਵਧੀਆ I T I ਨੂੰ ਸਾਫ਼ ਸੁਥਰਾ ਰੱਖਾਂਗੇ ਬਣਾ ਕੇ ਜੀ।
ਜਿੰਨੀ ਸੇਵਾ ਹਾਂ I T ਆਪਣਾ ਜ਼ਰੂਰ। ਵੈਰੀ ਗੁੱਡ, ਵੈਰੀ ਗੁੱਡ, ਬਹੁਤ ਬਹੁਤ thank you ਤੁਹਾਡਾ, ਬਹੁਤ ਧੰਨਵਾਦ ਆ।
ਠੀਕ।
ਲਓ ਜੀ, ਹੁਣ ਆਪਾਂ ਆ ਗਏ I T ਦੇ ਫਰੰਟ ਗੇਟ ਤੇ। ਇੱਥੇ ਪਹਿਲਾਂ ਐਂਟਰੀ ਵੇਲੇ ਬੜਾ ਹੀ ਝਾੜ ਝਿੰਡਾ ਹੁੰਦਾ ਸੀ, ਇਹ ਸਾਰਾ ਬੱਚਿਆਂ ਨੇ ਸਾਫ਼ ਕੀਤਾ ਆਪ ਲੱਗ ਕੇ, ਨਾਲ ਸਟਾਫ ਮੈਂਬਰ ਲੱਗੇ, ਐਨ ਐਸ ਐਸ ਯੂਨਿਟ ਜਤਿੰਦਰ ਕਾਟਲ ਜੀ। ਮੈਂ ਤੁਹਾਡੀ ਗੱਲ ਕਰ ਰਿਹਾ ਹੈਪੀ ਮਨੋਜ ਨਾਲ। ਹੈਪੀ ਮਨੋਜ ਸਰ, ਆਪਾਂ ਅੰਦਰ ਵੀ ਦੇਖ ਕੇ ਆਏ ਸਾਰਾ, ਹੁਣ ਅੰਦਰ ਐਂਟਰੀ ਵੇਲੇ ਥੋੜ੍ਹਾ ਜਿਹਾ ਦੇਖਣ ਨੂੰ ਬੜਾ ਵਧੀਆ ਲੱਗਦਾ।
ਹਾਂਜੀ
ਤੇ ਆਪਾਂ ਅੰਦਰ ਚੱਲਦੇ ਹਾਂ, ਆ ਜਾਓ, ਤੁਹਾਡਾ ਗੱਲ ਕਰਦੇ ਹਾਂ ਕਿ ਕਿਵੇਂ ਬੱਚਿਆਂ ਨੇ ਇਹ ਸਾਰਾ ਸਟਾਫ ਮੈਂਬਰਾਂ ਨੇ ਰਲ ਕੇ ਆਹ ਪਾਰਕਿੰਗ ਆ, ਇੱਥੇ ਬੜਾ ਬੁਰਾ ਹਾਲ ਹੁੰਦਾ ਸੀ, ਪਾਰਕਿੰਗ ਨੂੰ ਸੁਧਾਰਿਆ ਗਿਆ, ਹਾਲੇ ਹੋਰ ਬਹੁਤ ਸੁਧਾਰ ਹੋਣਾ, ਪਾਰਕ ਤਿਆਰ ਹੋਣਾ ਹਾਲੇ। ਗ੍ਰੀਨਰੀ ਜਿਹੜੀ ਆ ਉਹਦਾ ਖਾਸ ਖਿਆਲ ਰੱਖਿਆ ਜਾਏਗਾ, ਕਿਉਂਕਿ ਸਾਡਾ ਘਰ ਵਾ, ਇਹ ਮੰਦਿਰ ਆ ਜਿੱਥੋਂ ਬੱਚੇ ਤਿਆਰ ਹੋ ਕੇ ਜਾਂਦੇ ਆ। ਇੱਥੇ ਅਕਸਰ ਝਾੜ ਝਿੰਡੇ ਹੁੰਦੇ ਸੀ। ਸ਼ਹੀਦਾਂ ਨੂੰ ਸਰਦਾਰ ਭਗਤ ਸਿੰਘ ਜੀ ਦਾ ਸਟੈਚੂ ਲੱਗਿਆ ਹੋਇਆ, ਇਹਨੂੰ ਵੀ ਆਪਾਂ ਬਦਲਾਣਾ ਹੈ ਥੋੜ੍ਹਾ ਜਿਹਾ ਸਟੈਚੂ। ਅਗਰ ਸੱਜਣ ਜਿਹੜੇ ਸੁਣਦੇ ਆ, ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਬੇਨਤੀ ਆ ਕਿ ਸਾਡੀ ਮਦਦ ਕਰੋ, ਕਿਉਂਕਿ ਅਸੀਂ ਫਿਲਹਾਲ ਸਾਡੇ ਕੋਲ ਖਰਚਾ ਨਹੀਂ ਹੈ, ਆਪਾਂ ਤੁਹਾਡੇ ਕੋਲ ਪੈਸੇ ਨਹੀਂ ਮੰਗਦੇ, ਤੁਹਾਡੇ ਕੋਲ ਸੇਵਾ ਮੰਗਦੇ ਆ ਵੀ ਤੁਸੀਂ ਜਿਹੜੀ ਚੀਜ਼ ਹੋਣੇ ਵਾਲੀ ਆ ਉਹ ਤੁਸੀਂ ਆਪ ਕਰਦੇ ਹੋ ਸਾਨੂੰ। ਚਾਹੇ ਗੇਟ ਬਣਨੇ ਵਾਲਾ ਆ ਫਰੰਟ 'ਤੇ, ਅਸੀਂ ਗੇਟ ਬਣਾਉਣਾ ਚਾਹੁੰਦੇ ਆ, ਚਾਹੇ ਇਹ ਸਟੈਚੂ ਆ, ਚਾਹੇ ਇਸ ਆਫਿਸ ਨੂੰ ਜਾਂਦਾ ਹੈ ਰੋਡ ਆ, ਇੱਥੇ ਇੰਟਰਲੋਕ ਲੱਗਣਾ, ਇਸ ਰੋਡ 'ਤੇ ਆਪਾਂ ਇੰਟਰਲੋਕ ਲਵਾਉਣਾ, ਇਹ ਸਾਡੀਆਂ ਇੱਛਾਵਾਂ ਆ, ਕਿਉਂਕਿ I T ਵਿੱਚ ਅਗਰ ਆਏ ਆ ਤਾਂ ਆਪਾਂ ਕੁਛ ਕਰਨਾ ਚਾਹੁੰਦੇ। ਹੈਪੀ ਮਨੋਜ ਸਰ ਨਾਲ ਗੱਲ ਕਰਦੇ ਹਾਂ। ਸਰ, ਤੁਸੀਂ ਪਿਛਲੇ ਪਾਸੇ ਗੱਲ ਕੀਤੀ ਸੀ ਕਿ ਸਫਾਈਆਂ ਹੋ ਰਹੀਆਂ, ਇੱਧਰਲਾ ਪਾਸਾ ਫਰੰਟ ਹੁਣ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ I T 'ਚ ਵੜਦੇ ਆ?
ਹਾਂਜੀ ਸਰ, ਹੁਣ ਤਾਂ ਕਾਫੀ ਸਫਾਈ ਹੈ, ਕਿਉਂਕਿ ਅੱਜ ਅੱਜ ਮਾਰਨਿੰਗ 'ਚ ਵੀ ਰੂਟਾਵੇਟਰ ਮਾਰ ਕੇ ਪਾਰਕ ਦੀ ਸਫਾਈ ਕੀਤੀ ਹੈ, ਫਰੰਟ ਗੇਟ ਦੀ, ਫਰੰਟ ਗੇਟ ਦੇ ਬਿਲਕੁਲ ਆਫਿਸ ਦੇ ਬਿਲਕੁਲ ਸਾਹਮਣੇ ਜਿਹੜਾ ਏਰੀਆ ਹੈ, ਹੋਸਪਿਟੈਲਿਟੀ ਬਿਲਡਿੰਗ ਦੇ ਨਾਲ ਦਾ ਏਰੀਆ, ਉਹ ਸਾਰੇ ਸਾਰਾ ਅੱਜ ਰੂਟਾਵੇਟਰ ਮਾਰ ਕੇ ਉਹਦੀ ਸਫਾਈ ਕੀਤੀ। ਉੱਥੇ ਕਾਫੀ ਜ਼ਿਆਦਾ ਬੜਾ ਜੰਗਲ ਬਣ ਚੁੱਕਾ ਸੀ ਅਤੇ ਉਹਨਾਂ ਦੀ ਹੌਲੀ ਹੌਲੀ ਜਿਸ ਤਰ੍ਹਾਂ ਹੁਕਮ ਆਉਂਦੇ ਨੇ ਉਹਨਾਂ ਮੁਤਾਬਕ ਕੰਮ ਕਰਦੇ ਕਰਦੇ ਸਫਾਈ ਵੀ ਕੀਤੀ ਜਾ ਰਹੀ ਹੈ ਅਤੇ ਬੱਚੇ ਵੀ ਸ਼ਰਧਾ ਭਾਵਨਾ ਲੱਗੇ ਹੋਏ ਨੇ, ਸਾਰਾ ਸਟਾਫ ਵੀ ਪੂਰੀ ਸ਼ਰਧਾ ਭਾਵਨਾ ਕੰਮ ਕਰ ਰਿਹਾ ਜੀ।
ਕਿਉਂਕਿ I T ਵਿੱਚ ਬੜਾ ਗੰਦ ਸੀਗਾ। ਪਹਿਲੇ ਪ੍ਰਿੰਸੀਪਲ ਸੀਗੇ ਜਿਹੜੇ, ਉਹਨਾਂ ਕੋਲ ਤਿੰਨ ਆਈਟੀਆਂ ਸੀਆਂ, ਉਹਨਾਂ ਕੋਲ ਸਮਾਂ ਘੱਟ ਹੁੰਦਾ ਸੀ, ਤਾਂ ਤਿੰਨ I T ਨੂੰ ਮੈਨੇਜ ਕਰਨਾ ਹੁਸ਼ਿਆਰਪੁਰ, ਸਾਹਵਾ, ਨਵਾਂ ਸ਼ਹਿਰ ਔਖਾ ਹੁੰਦਾ ਸੀ।
ਬਿਲਕੁਲ ਜੀ।
ਹੁਣ ਇਹ ਜਦੋਂ ਦੇ ਉਹ ਹੁਸ਼ਿਆਰਪੁਰ ਉਹਨਾਂ ਦੀ ਡਿਊਟੀ ਪੱਕੀ ਹੋ ਗਈ ਹੈ, ਸਾਹਵਾ ਹੋਰ ਸਰ ਲੱਗੇ ਨੇ, ਅਤੇ I T ਨਵਾਂ ਸ਼ਹਿਰ ਜਿਹੜੀ ਹੈ ਤੁਹਾਡੇ ਪ੍ਰਿੰਸੀਪਲ ਕੋਲ ਆਈ ਆ, ਓਂਕਾਰ ਸਿੰਘ ਸ਼ੀਮਾਰ ਕੋਲ, ਉਹਨੇ ਬੜੇ ਚਾਵਾਂ ਨਾਲ ਇਹ ਕੀਤਾ। ਸਾਰਾ ਪਾਰਕ ਵੀ ਅੱਗੇ ਸਾਰਾ ਜੰਗਲ ਹੁੰਦਾ ਸੀ, ਹਾਲੇ ਹੋਰ ਇਹਦਾ ਸੁਧਾਰ ਕਰਨ ਵਾਲਾ। ਜਦੋਂ ਤੁਸੀਂ ਹੁਣ I T ਵਿੱਚ ਐਂਟਰ ਕਰਦੇ ਹੋ, ਤੁਹਾਨੂੰ ਕਿੱਦਾਂ ਮਹਿਸੂਸ ਹੁੰਦਾ, ਪਹਿਲਾਂ ਨਾਲੋਂ ਕੀ ਫਰਕ ਲੱਗਦਾ?
ਸਰ, ਹੁਣ ਐਕਚੁਅਲ ਦੇ ਵਿੱਚ ਜਦੋਂ ਸਫਾਈ ਹੁੰਦੀ ਹੈ, ਸਫਾਈ ਦੇ ਨਾਲ ਹੀ ਖੁਦਾਈ ਦਾ ਪਹਿਲਾਂ ਵੀ ਗੱਲ ਕੀਤੀ ਸੀ।
ਜੀ ਜੀ।
ਸਫਾਈ ਹੁੰਦੀ ਹੈ ਤਾਂ ਉਹ ਚੀਜ਼ ਚੰਗੀ ਲੱਗਦੀ, ਦੇਖਣ 'ਚ ਵੀ ਚੰਗਾ ਲੱਗਦਾ ਅਤੇ ਬੈਠਣਾ ਵੀ ਅੱਛਾ ਲੱਗਦਾ ਉਸ ਜਗ੍ਹਾ ਦੇ ਉੱਪਰ। ਅਗਰ ਉਹੀ ਜਗ੍ਹਾ 'ਤੇ ਗੰਦ ਹੋਏਗਾ ਤਾਂ ਅੱਛਾ ਨਹੀਂ ਲੱਗਦਾ, ਅਤੇ ਇਸੇ ਕਰਕੇ ਸਫਾਈ ਨੂੰ ਹੀ ਮੇਨ ਪ੍ਰੈਫਰੈਂਸ ਦਿੱਤੀ ਜਾ ਰਹੀ ਹੈ ਪਹਿਲਾਂ ਜੀ।
ਤੁਸੀਂ ਜਿਹੜੇ ਨਵੇਂ ਸ਼ਹਿਰ ਦੇ ਲੋਕ ਇਹ ਵੀਡੀਓ ਦੇਖਣਗੇ, ਉਹਨਾਂ ਨੂੰ, ਜਿਹੜੇ ਬਹੁਤ ਸਾਰੇ ਲੋਕ ਦਾਨੀ ਸੱਜਣ ਨੇ, ਆਪਣੀ ਇੱਛਾ ਨਾਲ ਕੰਮ ਕਰਾਉਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਮੈਸੇਜ ਲਾਉਂਗੇ?
ਉਹਨਾਂ ਨੂੰ ਸਰ ਇਹੀ ਮੈਸੇਜ ਹੈ, ਅਗਰ ਸੰਸਥਾ ਹੈ ਸਾਰੀ ਸਮਾਜ ਭਲਾਈ ਵਾਸਤੇ, ਅਗਰ ਇੱਥੇ ਕੋਈ ਕੋਈ ਸਾਥ ਦੇਣਾ ਚਾਹੇ, ਸਹਿਯੋਗ ਦੇਣਾ ਚਾਹੇ ਤਾਂ ਜੀ ਸਦਕੇ ਆ ਸਕਦਾ। ਜਿਸ ਤਰ੍ਹਾਂ ਸਰ ਨੇ ਆਉਂਦੇ ਸਾਡੇ ਕੋਲ ਡੇਲੀ ਮਾਰਨਿੰਗ ਈਵਨਿੰਗ ਸੈਰ ਦੇ ਵਾਸਤੇ ਵੀ ਆਉਂਦੇ ਵਾਕ।
ਸਰ, ਤੁਸੀਂ ਪਹਿਲਾਂ ਵੀ ਆਈਟੀਆਈ ਆਉਂਦੇ ਸੀ।
ਗੁੱਡ ਈਵਨਿੰਗ ਜੀ।
ਗੁੱਡ ਈਵਨਿੰਗ ਜੀ। ਹੁਣ ਵੀ ਤੁਸੀਂ ਆਈਟੀਆਈ ਆਉਂਦੇ, ਤੁਹਾਨੂੰ ਕੀ ਫਰਕ ਲੱਗਦਾ? ਪਹਿਲਾਂ ਤਾਂ ਆਪਣੀ ਇੰਟਰੋਡਕਸ਼ਨ ਦਿਓ ਤੁਸੀਂ, ਜ਼ਰੂਰੀ ਹੈ ਇਹ, ਕਿਉਂਕਿ ਇਹ YouTube 'ਤੇ ਪਏਗੀ, Facebook 'ਤੇ ਪਏਗੀ ਵੀਡੀਓ, ਲੋਕਾਂ ਤੱਕ ਮੈਸੇਜ ਆਏਗਾ। ਤੁਹਾਨੂੰ ਕੀ ਫਰਕ ਲੱਗਦਾ ਤੇ ਕੀ ਕੀ ਹੋਣੇ ਵਾਲਾ ਹਾਲੇ ਹੋਲ, ਤਾਂ ਉਹ ਅਸੀਂ ਕਰਵਾਵਾਂਗੇ।
ਆਈਟੀਆਈ ਦੇ ਮੈਂ ਤਾਂ ਜਦੋਂ ਪਹਿਲੇ ਵੀ ਇੱਥੇ ਸੀਗਾ, ਦੇਖਦਾ ਹੁੰਦਾ ਸੀ, ਕਾਫੀ ਹੁਣ ਤੱਕ ਕਾਫੀ ਡਿਵੈਲਪਮੈਂਟ ਹੈ ਅੱਗੇ ਨਾਲੋਂ। ਸਾਫ ਸਫਾਈ ਦੇ ਪੱਖੋਂ ਵੀ ਮੈਂ ਦੇਖਦਾ ਕਾਫੀ ਸਫਾਈ ਰਹਿੰਦੀ ਹੈ।
ਕਿੰਨੇ ਦਿਨ ਤੋਂ?
ਮੈਂ ਦੋ ਕੁ ਮਹੀਨੇ ਤੋਂ।
ਦੋ ਕੁ ਮਹੀਨੇ ਤੋਂ। ਹਲੇ ਜਿਹੜੇ ਨਵੇਂ ਪ੍ਰਿੰਸੀਪਲ ਆਏ, ਉਹ ਤਾਂ ਹਲੇ ਸੱਤ ਤਰੀਕ ਨੂੰ ਜੁਆਇਨ ਕੀਤਾ ਉਹਨੇ।
ਨਹੀਂ, ਪਹਿਲਾਂ ਵੀ ਸੀ, ਪਹਿਲਾਂ ਵੀ ਠੀਕ ਸੀਗਾ, ਹੁਣ ਨਵਿਆਂ ਦਾ ਮੈਨੂੰ ਨਹੀਂ ਪਤਾ ਪ੍ਰਿੰਸੀਪਲ ਕੌਣ ਹੈ ਜਾਂ ਪਹਿਲਾਂ ਕੌਣ ਸੀ ਜਾਂ ਹੁਣ ਕੌਣ।
ਅੱਛਾ ਜੀ, ਓਕੇ।
ਅਸੀਂ ਤਾਂ ਨਾਰਮਲੀ ਈਵਨਿੰਗ ਵਾਕ 'ਤੇ ਆਈਦਾ ਕਈ ਵਾਰੀ, ਕਿਉਂਕਿ ਜਦੋਂ ਪਿੱਛੇ ਇੱਥੇ ਆ ਚੱਲ ਰਿਹਾ ਸੀਗਾ ਇਹਨਾਂ ਦਾ ਕੋਈ ਐਨੂਅਲ ਫੰਕਸ਼ਨ, ਮੇਰੇ ਖਿਆਲ ਗੇਮਸ ਚੱਲ ਰਹੇ ਸੀਗੇ, ਉਦੋਂ ਵੀ ਕਾਫੀ ਇਹਨਾਂ ਨੇ ਕੀਤਾ ਵਾ ਸਾਫ ਸਫਾਈ ਦਾ ਕੰਮ, ਅਤੇ ਹੁਣ ਵੀ ਕਾਫੀ ਈਵਨਿੰਗ ਵੇਲੇ ਸ਼ਾਮ ਨੂੰ ਕਾਫੀ ਸਾਫ ਸਫਾਈ ਹੁੰਦੀ ਹੈ।
ਜੀ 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 ਜੀ। ਓਕੇ। ਤੁਸੀਂ ਆਈਟੀਆਈ ਦੇ ਵਿੱਚ ਹੋਰ ਕੀ ਕੀ ਸੁਧਾਰ ਹੋ ਸਕਦਾ? ਤੁਸੀਂ ਆਪਣੇ ਬਾਰੇ ਨਹੀਂ ਦੱਸਿਆ, ਪਹਿਲਾਂ ਆਪਣੇ ਬਾਰੇ ਦੱਸੋ
ਮੈਂ ਵੀ ਇੱਥੇ ਗੌਰਮੈਂਟ ਜੋਬ ਕਰਦਾ, ਡਿਸਟ੍ਰਿਕਟ ਕੋਰਟ 'ਚ ਹਾਂ, ਅਤੇ ਈਵਨਿੰਗ ਵੇਲੇ ਆਈਦਾ ਸ਼ਾਮ ਨੂੰ ਵਾਕ ਕਰਨ, ਕਦੇ ਮਾਰਨਿੰਗ ਵੀ ਆ ਜਾਈਦਾ, ਕਦੇ ਈਵਨਿੰਗ ਵੀ ਆ ਜਾਈਦਾ।
ਜੀ। ਓਕੇ, ਵਧੀਆ ਲੱਗਦਾ ਹੁਣ ਸਫਾਈ ਦੇਖ ਕੇ।
ਬੜਾ ਅੱਛਾ ਲੱਗ ਰਿਹਾ, ਬਹੁਤ ਅੱਛਾ।
ਤੁਹਾਨੂੰ ਹੁਣ ਮਿਲਾਨੇ ਜੀ ਆਈਟੀਆਈ ਦੇ ਪ੍ਰਿੰਸੀਪਲ ਸਰਾਂ ਨਾਲ ਗੱਲ ਕਰਨਗੇ। ਹਾਂਜੀ, ਮੈਂ ਪ੍ਰਿੰਸੀਪਲ ਓਂਕਾਰ ਸਿੰਘ, ਆਈਟੀਆਈ ਨਵਾਂਸ਼ਹਿਰ।
ਓਏ।
ਤੇ ਸਰ ਦੀ ਗੱਲ ਸੁਣ ਕੇ ਮੇਰੇ ਤੋਂ ਰਿਹਾ ਨਹੀਂ ਗਿਆ। ਜਿਵੇਂ ਸਰ ਨੇ ਦੱਸਿਆ ਕਿ ਪਹਿਲਾਂ ਸਫਾਈ ਘੱਟ ਸੀ, ਹਲੇ ਹਲੇ ਆਪਾਂ ਸਫਾਈ ਦਾ ਅਭਿਆਨ ਛੇੜਿਆ ਹੋਇਆ, ਤਾਂ ਮੈਂ ਸਰਾਂ ਨੂੰ ਇਹ ਯਕੀਨ ਦਿਵਾਉਣਾ ਔਰ ਸਾਰੀ ਪਬਲਿਕ ਨੂੰ ਇਹ ਯਕੀਨ ਦਿਵਾਉਣਾ ਕਿ ਸਾਡਾ ਹਲੇ ਸਫਾਈਆਂ ਦਾ ਜਿਹੜਾ ਮਿਸ਼ਨ ਚੱਲਦਾ ਪਿਆ, ਬੱਚੇ ਲੱਗੇ ਹੋਏ ਆ, ਅਸੀਂ ਬਾਹਰੋਂ ਹਾਇਰ ਕਰ ਰਹੇ ਹਾਂ। ਕੁਝ ਨਰੇਗਾ ਵਾਲਿਆਂ ਨੂੰ ਬੇਨਤੀ ਕੀਤੀ, ਹਲੇ ਉਹ ਆਏ ਨਹੀਂ ਗੇ, ਤੇ ਈਓ ਨੂੰ, ਬੀਡੀਪੀਓ ਨੂੰ, ਈਵਨ ਕਿ ਅਸੀਂ ਮਾਨਯੋਗ ਸਾਡੇ ਡਿਪਾਰਟਮੈਂਟ ਦੇ ਜਿਹੜੇ ਵਾਈਸ ਚੇਅਰਮੈਨ ਆ ਲਲਿਤ ਮੋਹਨ ਪਾਠਕ ਜੀ ਬੱਲੂ, ਉਹਨਾਂ ਨੂੰ ਵੀ ਗੁਜ਼ਾਰਿਸ਼ ਕੀਤੀ ਹੈ ਕਿ ਸਾਨੂੰ ਸਫਾਈ ਵਿੱਚ ਹੈਲਪ ਕਰੋ, ਕਿਉਂਕਿ ਜਦੋਂ ਵੀ ਆਪਾਂ ਕੋਈ ਕੰਮ ਛੇੜਨਾ, ਸਟਾਰਟਿੰਗ ਵਿੱਚ ਜਿਹੜੀਆਂ ਜੜ੍ਹਾਂ ਔਰ ਨਿਆਂ ਉਹਦਾ ਖਿਆਲ ਰੱਖਣਾ ਹੁੰਦਾ। ਜੜ੍ਹ ਨੂੰ ਕਰੋਲਾਂਗੇ ਤਾਂ ਉਹ ਖਾਲੀ ਹੋਏਗੀ, ਉਹਦੇ ਵਿੱਚ ਫਿਰ ਢੇਰ ਪਏਗਾ, ਪਾਣੀ ਪਏਗਾ ਤੇ ਫਲ ਲੱਗੇਗਾ। ਮੇਨ ਜਿਹੜਾ ਸਾਡਾ ਮੁੱਦਾ ਸੀ ਉਹ ਸਫਾਈ ਦਾ। ਹਾਲੇ ਅਸੀਂ ਲਗਭਗ ਹਾਲੇ ਪੰਦਰਾਂ ਵੀਹ ਦਿਨ, ਮਹੀਨਾ ਖੰਡ ਸਫਾਈ ਕਰਾਵਾਂਗੇ। ਸਫਾਈ ਦੇ ਵਿੱਚ ਅਸੀਂ ਵਣ ਵਿਭਾਗ ਨੂੰ ਬੇਨਤੀ ਕੀਤੀ ਹੈ ਸਰ, ਉਹ ਵੀ ਆ ਰਹੇ ਆ। ਜਿਹੜੇ ਸਾਡੇ ਦਰਖਤ ਡਿੱਗੇ ਹੋਏ ਆ, ਪੁਰਾਣੇ ਦਰਖਤ ਹੋ ਚੁੱਕੇ ਆ, ਸੁੱਕੇ ਹੋਏ ਆ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਵੀ ਇਹਨਾਂ ਨੂੰ ਤੁਸੀਂ ਸੰਭਾਲ ਲਓ, ਖਰਾਬ ਹੋ ਰਹੇ ਪਏ।
ਮੇਰੀ ਇੱਕ ਸੁਜੈਸ਼ਨ ਤੁਹਾਨੂੰ ਹੋਰ ਵੀ ਕਿ ਵੀ ਅਹ ਤੁਹਾਡੀ ਗਰਾਊਂਡ ਆ ਨਾ, ਇਹਨੂੰ ਥੋੜ੍ਹਾ ਜਿਹਾ ਮੇਨਟੇਨ ਕਰੋ।
ਅੱਗੇ ਨੂੰ ਆ ਜਾਓ ਥੋੜ੍ਹਾ। ਜੀ ਜੀ
ਕ- ਕਾਫੀ ਪਲੇਅਰਸ ਇੱਥੇ ਆਉਂਦੇ ਆ ਈਵਨਿੰਗ, ਸ਼ਾਮ ਨੂੰ।
ਹਾਂਜੀ
ਕੋਈ ਹੋਰ ਉਹਨਾਂ ਕੋਲ ਮੇਰੇ ਖਿਆਲ ਸੋਰਸ ਵੀ ਨਹੀਂ ਹੈ ਇੱਥੇ। ਬੜੀ ਦੂਰ ਦੂਰ ਪਿੰਡਾਂ 'ਚੋਂ ਆਉਂਦੇ, ਮੈਂ ਕਈ ਵਾਰੀ ਮਿਲਦਾ ਹੁੰਦਾ।
ਜੀ ਜੀ
ਕੋਈ ਕਿਸੇ ਪਿੰਡ ਤੋਂ ਕਿਸੇ ਪਿੰਡ ਤੋਂ ਈਵਨਿੰਗ ਰਨਿੰਗ ਲਈ ਆਉਂਦੇ ਆ ਜਾਂ ਕੋਈ ਕ੍ਰਿਕਟ ਖੇਲਣ ਲਈ ਆਉਂਦੇ ਸ਼ਾਇਦ,
ਹਾਂਜੀ ਹਾਂਜੀ
ਬਿਲਕੁਲ ਬਿਲਕੁਲ ਸਰ।
ਉਹ ਕਾਫੀ ਆਉਂਦੇ ਆ ਤੇ
ਇਹਦੇ ਵਿੱਚ ਇਹ ਇੱਕ ਪ੍ਰੋਬਲਮ ਆ ਸਾਡੇ ਕੋਲ, ਇਹ ਗਰਾਊਂਡ ਜ਼ਿਲ੍ਹੇ ਦੀ ਇੱਕ ਬਹੁਤ ਵੱਡੀ ਗਰਾਊਂਡ ਆ, ਇਹਦੀ ਸੰਭਾਲ ਜਿਹੜੀ ਇਸ ਕਰਕੇ ਨਹੀਂ ਹੋ ਰਹੀ ਕਿਉਂਕਿ ਸਾਡੇ ਕੋਲ ਜਿੰਨੇ ਵੀ ਇੱਥੇ ਫੰਕਸ਼ਨ ਹੁੰਦੇ ਆ ਸਾਨੂੰ ਕੋਈ ਪੈਸਾ ਨਹੀਂ ਦਿੰਦਾ। ਚਾਹੇ ਦੁਸਹਿਰਾ ਹੋ ਰਿਹਾ, ਚਾਹੇ ਛੱਬੀ ਜਨਵਰੀ ਆ, ਚਾਹੇ ਪੰਦਰਾਂ ਅਗਸਤ ਆ, ਜਾਂ ਹੋਰ ਘੋੜ ਘੋੜ ਦੌੜਾਂ ਹੁੰਦੀਆਂ, ਹੋਰ ਫੰਕਸ਼ਨ ਹੁੰਦੇ ਆ ਬਹੁਤ ਸਾਰੇ, ਸਾਨੂੰ I T I ਨੂੰ ਕੋਈ ਪੈਸਾ ਨਹੀਂ ਮਿਲਦਾ। ਅਗਰ ਆਪਾਂ ਇਹਦੀ ਕੋਈ ਫੀਸ ਰੱਖਦੇ ਹਾਂ ਤਾਂ ਮੇਰੇ ਖਿਆਲ ਰੱਖਣੀ ਚਾਹੀਦੀ ਹੈ, ਗਰਾਊਂਡ ਦੀ ਮੇਨਟੇਨ ਤਾਂ ਹੀ ਹੋਏਗੀ। ਤਾਂ ਆਉਣ ਵਾਲੇ ਸਮੇਂ ਵਿੱਚ ਅਸੀਂ ਪ੍ਰਸ਼ਾਸਨ ਨਾਲ ਵੀ ਸਲਾਹ ਕਰਾਂਗੇ, ਕੁੱਲੂ ਸਾਹਿਬ ਨਾਲ ਸਲਾਹ ਕਰਕੇ, ਹੋਰ ਵੀ ਮੋਹਤਬਰ ਸ਼ਖਸੀਅਤਾਂ ਨਾਲ ਸਲਾਹ ਕਰਕੇ।
but I think it should be maintained.
ਹਾਂ, ਇਹ ਮੇਨਟੇਨ ਕਰਨ ਦੇ ਲਈ ਸਾਡੇ ਕੋਲ ਹੋਰ ਸਾਧਨ ਹੈ ਨਹੀਂ ਕੋਈ।
ਹਾਂਜੀ।
ਅਗਰ ਸਾਨੂੰ ਕੋਈ, ਮੈਂ ਪਬਲਿਕ ਨੂੰ ਵੀ ਇਹ ਕਹਿਣਾ ਚਾਹੂੰਗਾ, ਜਿਹੜੇ ਵੀ ਤੁਸੀਂ ਫੰਕਸ਼ਨ ਕਰਵਾਉਣੇ ਆ, ਤੁਸੀਂ ਪ੍ਰਿੰਸੀਪਲ ਸਾਹਿਬ ਨੂੰ ਮਿਲੋ ਆ ਕੇ ਮੈਨੂੰ, ਮੈਂ ਤੁਹਾਡੀ ਹੈਲਪ ਲਈ ਹਰ ਵੇਲੇ ਤਿਆਰ ਹਾਂ। ਪਰ ਕੁਛ ਨਾ ਕੁਛ I T I the ground ਨੂੰ ਸੁਧਾਰਨ ਵਾਸਤੇ ਤੁਹਾਡੇ ਵੱਲੋਂ ਹੈਲਪ ਵੀ ਹੋਣੀ ਚਾਹੀਦੀ। ਜੇ ਆਪਾਂ ਲੱਖਾਂ ਦਾ ਇੱਥੇ ਫੰਕਸ਼ਨ ਕਰਦੇ ਹਾਂ ਤਾਂ ਅਗਰ ਤੁਹਾਡੀ ਉਹਦੇ ਵਿੱਚੋਂ ਤੁਸੀਂ ਦਸੌਂਧ ਕੱਢ ਕੇ ਸਾਨੂੰ ਦਿਓ, ਉਹਨੂੰ ਅਸੀਂ ਸਹੀ ਟਿਕਾਣੇ 'ਤੇ ਲਾਵਾਂਗੇ, ਪੂਰਾ ਵੇਰਵਾ ਦੇਵਾਂਗੇ ਵੀ ਅਸੀਂ ਕਿੱਥੇ ਲਾਇਆ। ਕਿਉਂਕਿ ਮੇਰੀ ਇਹ ਇੱਛਾ ਆ ਕਿ ਮੈਂ ਬਹੁਤ ਸਾਰੇ ਲੋਕਾਂ ਦਾ ਨਾਲ ਮੇਰੇ ਆਸ਼ੀਰਵਾਦ ਆ, ਡਿਪਾਰਟਮੈਂਟ ਦਾ ਆਸ਼ੀਰਵਾਦ ਆ, ਪੰਜਾਬ ਸਰਕਾਰ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਡਿਊਟੀ ਲਾਈ ਆ। ਪਰ ਮੈਂ ਤਨੋ ਮਨੋ ਔਰ ਇਮਾਨਦਾਰੀ ਨਾਲ ਮੈਂ ਸਾਰਿਆਂ ਨਾਲ ਇਹ ਵਾਅਦਾ ਕਰਦਾ ਕਿ ਇਹ ਗਰਾਊਂਡ ਇੱਕ ਇੱਦਾਂ ਦਾ ਮਾਡਲ ਬਣਾਵਾਂਗੇ, ਅਗਰ ਸਾਡੇ ਐਨ ਆਰ I ਵੀਰ ਜਾਂ ਦਾਨੀ ਸੱਜਣ ਹੈਲਪ ਕਰਨ ਤਾਂ ਲੋਕ ਦੂਰੋਂ ਦੂਰੋਂ ਆ ਕੇ ਇੱਥੇ ਪ੍ਰੈਕਟਿਸ ਕਰਨਗੇ, ਦੂਰੋਂ ਦੂਰੋਂ ਆ ਕੇ ਦੇਖਣਗੇ। I T I ਦਾ ਮੈਂ ਇੱਕ ਮਾਡਲ ਸਰ ਤਿਆਰ ਕਰਨਾ ਚਾਹੁੰਦਾ ਮੈਂ, ਤਾਂ ਕਿ ਜਿਹੜਾ ਇਹ ਸਾਡਾ ਮੰਦਰ ਆ ਜਿੱਥੇ ਸਾਡੇ ਬੱਚੇ ਤਿਆਰ ਹੁੰਦੇ ਆ, ਲੋਕ ਮੰਦਰਾਂ ਗੁਰਦੁਆਰਿਆਂ 'ਚ ਦਾਨ ਕਰਦੇ ਆ, ਉੱਥੇ ਤਾਂ ਪਹਿਲਾਂ ਹੀ ਬਹੁਤ ਕੁਛ ਆ, ਸੰਗਮਰਮਰਾਂ ਲੱਗੀਆਂ ਆ, ਉੱਥੇ ਬੜਾ ਕੁਛ ਆ। ਪਰ ਜਿੱਥੋਂ ਸਾਡਾ ਫਿਊਚਰ ਤਿਆਰ ਹੁੰਦਾ, ਜਿੱਥੋਂ ਸਾਡੀ ਸਕਿੱਲ ਤਿਆਰ ਹੁੰਦੀ ਆ, ਉਹਨਾਂ ਕਾਲਜਾਂ ਵੱਲ, ਉਹਨਾਂ ਸੰਸਥਾਨਾਂ ਵੱਲ ਵੀ ਐਨ ਆਰ I ਵੀਰਾਂ ਦਾ ਜਾਂ ਦਾਨੀ ਸੱਜਣਾ ਦਾ, ਜੋ ਸੱਜਣ ਬਾਹਰ ਬੈਠੇ ਆ, ਜੋ ਦਾਨ ਕਰਨਾ ਚਾਹੁੰਦੇ ਆ, ਉਹਨਾਂ ਦਾ ਇੱਧਰ ਧਿਆਨ ਹੋਣਾ ਬਹੁਤ ਜ਼ਰੂਰੀ ਆ, ਤਾਂ ਕਿ ਇਸ ਸੰਸਥਾ ਨੂੰ ਅਸੀਂ ਜਿਹੜੇ ਸਾਡੇ ਕੋਲ ਪ੍ਰੋਡਕਟ ਤਿਆਰ ਹੋ ਕੇ ਨਿਕਲਦਾ ਬੱਚਾ ਸਾਡਾ ਕਿਸੇ ਕੰਪਨੀ ਜਾ ਕੇ ਲੱਗਣਾ, ਉਹਨੂੰ ਗੌਰਮੈਂਟ ਜੋਬ ਕਰਨੀ ਹੈ ਜਾਂ ਪ੍ਰਾਈਵੇਟ ਜੋਬ ਕਰਨੀ ਹੈ, ਅਗਰ ਉਹ ਅੱਛੀ ਜਗ੍ਹਾ ਪੜ੍ਹਿਆ ਹੋਏਗਾ, ਉਹਨੂੰ ਮਾਹੌਲ ਅੱਛਾ ਮਿਲਿਆ ਹੋਏਗਾ, ਵਾਤਾਵਰਨ ਅੱਛਾ ਹੋਏਗਾ, ਤਾਂ ਉਹ ਪ੍ਰੋਡਕਟ ਐਟੋਮੈਟਿਕਲੀ ਅੱਗੇ ਜਾ ਕੇ ਮੁੱਲ ਪਏਗਾ। ਸੋ ਮੈਂ ਇਹ ਬੇਨਤੀ ਕਰਨਾ ਚਾਹੂੰਗਾ ਤੁਹਾਡੇ ਥਰੂ ਔਰ ਸਾਰੀ ਸੰਗਤ ਨੂੰ ਕਿ ਤੁਸੀਂ ਜ਼ਰੂਰ ਸਾਡੀ ਹੈਲਪ ਕਰੋ।
ਮੈਂ ਤਾਂ ਇਹ ਵੀ ਸੁਜੈਸਟ ਕਰਦਾ ਕਿ ਜਿਹੜੀਆਂ ਦੋ ਇੰਸਟੀਟਿਊਸ਼ਨ ਹੈਗੀਆਂ, ਇੱਕ ਹੈਲਥ ਤੇ ਇੱਕ ਜਿਹੜੀ ਹੈ ਸਕੂਲ, ਇਹ ਤਾਂ ਬਹੁਤ ਅੱਛੇ ਹੋਣੇ ਚਾਹੀਦੇ।
ਜੀ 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 ਬਿਲਕੁਲ,
ਬੇਸਿਕ ਐਜੂਕੇਸ਼ਨ ਤੇ ਹੈਲਥ, ਦੋ ਚੀਜ਼ਾਂ ਇੰਪੋਰਟੈਂਟ ਹੈ ਬੰਦੇ ਲਈ।
ਜੀ ਜੀ।
ਜੇ ਉੱਪਰ ਜਾਣਗੀਆਂ ਤਾਂ ਹਰ ਚੀਜ਼ ਉੱਪਰ ਜਾਏਗੀ।
ਸੋ ਬਹੁਤ ਬਹੁਤ thank you sir ਤੁਹਾਡਾ, ਸਾਡੇ ਨਾਲ ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਤੁਰੇ ਹੋ ਤੇ ਸਾਡੀ ਇਹੀ ਕੋਸ਼ਿਸ਼ ਆ ਕਿ ਅਸੀਂ ਆਪਣੇ ਇੰਸਟੀਚਿਊਟ ਨੂੰ ਬਹੁਤ ਵਧੀਆ ਹੀ ਬਣਾਉਣਾ।
Thank you, nice to meet you principal Sahib. <laughs> So nice of you, so nice. ਬਹੁਤ ਅੱਛਾ ਲੱਗਾ ਮਿਲ ਕੇ,
ਸੋ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰੂੰਗਾ, ਆਪਣੇ ਡਿਪਾਰਟਮੈਂਟ ਨੂੰ ਬੇਨਤੀ ਕਰੂੰਗਾ ਤੇ ਸਾਡੇ ਕੰਮਾਂ ਵਿੱਚ ਸਾਡੀ ਹੈਲਪ ਕਰੋ।
ਰੀਅਲੀ ਬਹੁਤ ਅੱਛਾ ਲੱਗਾ। Wish you all the best. Really.
ਸਾਡਾ ਸਟਾਫ ਸਾਰਾ ਬਹੁਤ ਵਧੀਆ ਆ, ਸਾਡੇ ਬੱਚੇ ਸਾਰੇ ਬਹੁਤ ਵਧੀਆ ਆ। ਅਸੀਂ ਇਸ ਇੰਸਟੀਚਿਊਟ ਨੂੰ
ਮੇਰਾ ਖਿਆਲ ਐਡਮਿਸ਼ਨਸ ਵੀ ਹੁਣ ਜ਼ਿਆਦਾ ਅੱਗੇ ਨਾਲੋਂ, ਹੈ ਨਾ?
ਜੀ ਜੀ ਇੰਸਟੀਚਿਊਟ ਨੂੰ
ਹਾਂਜੀ।
ਹਾਂ, ਬ ਕਾਫੀ ਬੱਚੇ ਦੇਖੀ ਦਾ ਨਾ ਸਵੇਰੇ ਸ਼ਾਮ ਜਦੋਂ ਅਸੀਂ ਲੰਘਦੇ ਹਾਂ, ਦੇਖਦੇ ਕਿ ਬੱਚੇ।
ਹੋਰ ਡਿਵੈਲਪ ਕਰਨ ਦੇ ਲਈ ਜੀ ਜੀ ਤਿੰਨ ਸੌ ਪੈਂਤੀ ਬੱਚੇ ਇਸ ਵੇਲੇ ਇਸ ਸੰਸਥਾ ਵਿੱਚ ਪੜ੍ਹਦੇ ਆ ਜੀ। ਮੇਰੇ ਕੋਲ ਬਾਈ ਸਟਾਫ ਮੈਂਬਰ ਆ, ਮੈਨੂੰ ਪਾ ਕੇ ਤੇਈ ਆ। ਤੇ ਮੈਂ ਚਾਹੁੰਦਾ ਕਿ ਜਿਹੜੀਆਂ ਘਾਟਾਂ ਹਨ ਉਹ ਅਸੀਂ ਜਲਦੀ ਤੋਂ ਜਲਦੀ ਪੂਰੀਆਂ ਕਰੀਏ। ਮੇਰੇ ਕੋਲ ਸਮਾਂ ਘੱਟ ਆ, ਸਵਾ ਸਾਲ ਤੋਂ ਬਾਅਦ ਮੈਂ ਰਿਟਾਇਰ ਹੋ ਜਾਣਾ।
ਅੱਛਾ,
ਉਹ ਤੋਂ ਪਹਿਲਾਂ ਪਹਿਲਾਂ ਮੈਂ ਉਹ ਚੀਜ਼ਾਂ ਕਰਨਾ ਚਾਹੁੰਦਾ ਹਾਂ ਜੋ ਮੇਰੇ ਜ਼ਿਹਨ ਵਿੱਚ ਚੱਲ ਰਹੀਆਂ। ਮੈਂ ਸੋਚਦਾ ਹੁੰਦਾ ਸੀ ਪਹਿਲਾਂ ਵਿਆਹ ਵੀ ਹੋਣੇ ਵਾਲਾ, ਆਹ ਵੀ ਹੋਣਾ। ਹੁਣ ਡਿਪਾਰਟਮੈਂਟ ਨੇ ਮੇਰੇ 'ਤੇ ਯਕੀਨ ਕਰਕੇ ਇਹ ਡਿਊਟੀ ਸੌਂਪੀ ਆ ਤੇ ਇਹ ਮੈਂ ਤਨੋ ਮਨੋ ਇਮਾਨਦਾਰੀ ਨਾਲ ਔਰ ਉਹ ਸੱਚੇ ਅਕਾਲ ਪੁਰਖ ਦੀ ਕਿਰਪਾ ਸਦਕਾ ਉਹ ਮੈਂ ਕਰਨਾ ਚਾਹੁੰਦਾ ਜੋ ਸੰਸਥਾ ਵਿੱਚ ਪਹਿਲਾਂ ਨਹੀਂ ਹੋਇਆ। ਸੋ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਇੱਕ ਵਾਰ ਫੇਰ। Thank you very much, thank you very much.
nice to meet you, thank you, thank you, have a nice.